ਜਸ਼ਨ ਬਾਵਾ ਦੀ ਬੇਵਕਤੀ ਮੌਤ ਤੋਂ ਹੁਣ ਪੂਰਾ ਵਰਲਡ ਜਾਣੂ ਹੋ ਚੁੱਕਿਆ ਹੈ। ਮੈਂ ਖੇਡਾਂ ਤੋਂ ਰਾਜਨੀਤੀ ਦੇ ਵਿੱਚ ਆਇਆ, ਜਦ ਖੇਡਾਂ ਦੇ ਵਿੱਚ ਆਇਆ ਤਾਂ ਇਸ ਸਟੇਡੀਅਮ ਦੇ ਵਿੱਚ ਆਇਆ, ਗੁਰੂ ਰਾਮਦਾਸ ਸਟੇਡੀਅਮ ਦੇ ਵਿੱਚ ਬੈਠੇ ਹੈਗੇ ਆ। ਜਸ਼ਨ ਦੇ ਜਿਹੜੀ ਹੈਗੀ ਆ ਗੇਮ ਤੇ ਗੱਲ ਕਰਨੀ ਹੈ, ਉਹਨਾਂ ਦੇ ਕੋਚ ਸਾਹਿਬ ਕੁਲਵੰਤ ਸਿੰਘ ਹੋਰੀਂ ਸਾਡੇ ਨਾਲ ਹੈਗੇ ਆ।
ਫੋਨ ਆਇਆ ਵੀ ਜਸ਼ਨ ਬਾਵੇ ਨੇ ਸੁਸਾਈਡ ਕਰ ਲਈ। ਉਸੇ ਰਾਤ ਨੂੰ 9:30 ਵਜੇ ਮੈਨੂੰ ਫੋਨ ਆਇਆ ਸੀ ਇਹਦਾ ਜੀ। ਉਹ ਕਹਿੰਦਾ, ਕੋਚ ਸਾਹਿਬ, ਮੈਂ ਪੈਸੇ ਵੀ ਬੜੇ ਖਰਚ ਕਰ ਦਿੱਤੇ ਨੇ ਸਰਪੰਚੀ ਤੇ, ਤੇ ਫਿਰ ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਮੇਰਾ ਪਹਿਲਾ ਹੀ ਸਟੂਡੈਂਟ ਸੀਗਾ ਤੇ ਬਹੁਤ ਜਲਦੀ ਤਕੜਾ ਹੋ ਗਿਆ ਸੀਗਾ ਇਹ। ਇਹਦੇ 'ਚ ਕੁਆਲਿਟੀ ਸੀ ਤੇ ਅਸੀਂ ਇਹਨੂੰ ਰੱਖਿਆ, ਇਹ ਦੂਜਿਆਂ ਨਾਲੋਂ ਸਭ ਨਾਲੋਂ ਤਕੜਾ ਹੋ ਗਿਆ ਸੀ 2019-20 'ਚ। ਮਤਲਬ ਰਾਜਨੀਤੀ 'ਚ ਆ ਗਿਆ, ਕੋਈ MLA ਨਾਲ ਤੁਰਿਆ ਫਿਰਿਆ, ਕਦੇ ਕਿਤੇ ਤੁਰਿਆ ਫਿਰਿਆ, ਖਾੜੇ 'ਚ ਫਿਰ ਵੀ ਆਉਂਦਾ ਰਿਹਾ, ਹੁਣ ਤੱਕ ਵੀ ਆਉਂਦਾ ਰਿਹਾ। ਜੇ ਜਸ਼ਨ ਬਾਵਾ ਹੁੰਦਾ ਤਾਂ ਅੱਜ ਇਹਨਾਂ ਤੋਂ ਕਿਤੇ ਤਕੜਾ ਪਹਿਲਵਾਨ ਹੁੰਦਾ। ਇਹਨੂੰ ਪਹਿਲਵਾਨੀ ਛੱਡੇ ਨੂੰ 1.5 ਸਾਲ ਹੋ ਗਿਆ ਸੀਗਾ। 87 ਕਿਲੋ ਵਜਨ ਸਾਡੇ ਕੋਲ ਖਾਲੀ ਸੀ ਸੀਨੀਅਰ 'ਚ, ਬੱਚਾ ਹੈ ਨਹੀਂ ਸੀ, ਤੇ ਇਹਨੂੰ ਮੈਂ ਕਿਹਾ, ਆ ਜਾ ਤੂੰ ਲੜ ਲੈ। ਇਹ ਵੈਸੇ ਹੀ ਲੜ ਲਿਆ, 1.5 ਸਾਲ ਪਹਿਲਵਾਨੀ ਛੱਡੀ, ਫਸਟ ਆਇਆ ਸੀ ਸਟੇਟ 'ਚੋਂ। ਇਹਦਾ ਸਰੀਰ, ਇਹਦੇ 'ਚ ਇੱਕ ਕੁਆਲਿਟੀ ਸੀਗੀ, ਮਤਲਬ ਆਪਾਂ ਕਹਿ ਸਕਦੇ ਵੀ ਥੱਕਦਾ ਨਹੀਂ ਸੀਗਾ।
ਵੀਡੀਓ ਵਾਇਰਲ ਹੋ ਰਹੀ ਆ, ਵੇਟ ਨੂੰ ਜਿਹੜਾ ਇਦਾਂ ਦਾ ਘੁਮਾ ਰਿਹਾ, ਹਰੇਕ ਚਾਹੇ ਕੋਈ ਵੇਟ ਲਿਫਟਰ ਹੈਗਾ, ਉਹ ਵੀ ਦੇਖਦਾ ਵੀ ਵਾਕਈ ਯਾਰ ਮੁੰਡੇ ਦੇ ਵਿੱਚ ਜਾਨ ਸੀ।
ਲੋਕ ਕਹਿੰਦੇ ਆਤਮ ਹੱਤਿਆ ਕਰ ਗਿਆ, ਮਾੜਾ ਕਰ ਗਿਆ, ਪਰ ਬੰਦਾ ਸ਼ੇਰ ਵਰਗਾ ਸੀ, ਦਲੇਰ ਸੀਗਾ। ਆਤਮ ਹੱਤਿਆ ਕਿਸੇ ਗੱਲ ਤੋਂ ਕੀ ਪਤਾ ਹੁਣ ਕਿਹੜੀ ਤੋਂ ਕਰ ਗਿਆ। ਪਹਿਲਵਾਨੀ ਜ਼ੋਰ ਦੀ ਘੱਟ ਤੇ ਜਿਗਰੇ ਦੀ ਜ਼ਿਆਦਾ ਹੈ।
ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਇੱਥੇ ਅੰਦਰ ਹੀ ਸਾਡੇ ਨਾਲ ਸੌਂ ਜਾਂਦੇ ਸੀ ਜਦੋਂ ਪ੍ਰੈਕਟਿਸ ਕਰਨ ਤੋਂ ਬਾਅਦ, ਫਿਰ ਇੱਕੋ ਗੱਦੇ ਤੇ ਸੌਂਦੇ ਰਹੇ ਹੈਗੇ ਆ।
ਮੈਨੂੰ ਜਦੋਂ ਮੈਂ ਘਰੇ ਆਇਆ, ਮੈਨੂੰ 3-4 ਸਾਲ ਤੱਕ ਘਰ ਦੀ ਰੋਟੀ ਨਹੀਂ ਸਵਾਦ ਲੱਗੀ। ਖਾੜੇ 'ਚ ਸੁੱਕੀਆਂ ਰੋਟੀਆਂ ਹੁੰਦੀਆਂ ਸੀ, ਉਹ ਸਵਾਦ ਲੱਗਦੀਆਂ। ਫਿਰ ਇਹ ਗੱਲ ਕਹਿਣਾ ਵੀ ਇੱਕ ਸਪੋਰਟਸਮੈਨ ਬੰਦਾ ਸ਼ੇਰ ਵਰਗਾ, ਉਹ ਆਤਮ ਹੱਤਿਆ ਕਰ ਗਿਆ, ਉਹ ਕਿੰਨਾ ਕੁ ਮਜਬੂਰ ਹੋਏਗਾ ਉਹ।
ਜਸ਼ਨ ਬਾਵਾ ਦੀ ਬੇਵਕਤੀ ਮੌਤ ਤੋਂ ਹੁਣ ਪੂਰਾ ਵਰਲਡ ਜਾਣੂ ਹੋ ਚੁੱਕਿਆ ਹੈ ਕਿ ਇੱਕ ਹੋਣਹਾਰ ਖਿਡਾਰੀ ਕਿਵੇਂ ਖੇਡਾਂ ਤੋਂ ਰਾਜਨੀਤੀ ਦੇ ਵਿੱਚ ਆਇਆ। ਜਦ ਖੇਡਾਂ ਦੇ ਵਿੱਚ ਆਇਆ ਤਾਂ ਇਸ ਸਟੇਡੀਅਮ ਦੇ ਵਿੱਚ ਆਇਆ, ਗੁਰੂ ਰਾਮਦਾਸ ਸਟੇਡੀਅਮ ਦੇ ਵਿੱਚ ਬੈਠੇ ਹੈਗੇ ਆ। ਇਸ ਸਟੇਡੀਅਮ ਦੇ ਵਿੱਚ ਆਇਆ, ਆਪਣੇ ਕੋਚ ਦੇ ਕੋਲ ਜਦੋਂ ਪਹਿਲੀ ਵਾਰ ਆਇਆ ਸੀ, ਜਸ਼ਨ ਕਿਵੇਂ ਦਾ ਸੀ। ਉਸ ਤੋਂ ਬਾਅਦ ਇੱਕ ਗੱਲ ਹੋਰ ਕਰ ਦਿੰਦੇ ਹਾਂ, ਅੱਜ ਇਸ ਸਟੇਡੀਅਮ ਦਾ ਕਰਨ ਕੰਬੋਜ ਮੈਡਲ ਲੈ ਕੇ ਆਇਆ, ਵਰਲਡ ਚੈਂਪੀਅਨਸ਼ਿਪ ਹੋਈ ਆ, ਤੀਜਾ ਜਿਹੜਾ ਮੈਡਲ ਹੈ ਕਰਨ ਦਾ ਆ। ਕੋਚ ਸਾਹਿਬ ਸਾਡੇ ਨਾਲ ਨੇ, ਆਫ ਕੈਮਰਾ ਦੱਸ ਰਹੇ ਸੀ ਜੇ ਜਸ਼ਨ ਹੁੰਦਾ ਤਾਂ ਫਸਟ ਆਉਂਦਾ, ਪਰ ਜਸ਼ਨ ਗੇਮ 'ਚ ਆਇਆ ਕਰੋ, ਕਿੰਨੇ ਸਾਲ ਗੇਮ ਖੇਡੀ, ਕਿਹੜੇ ਕਿਹੜੇ ਮੈਡਲ ਜਿੱਤੇ।
ਜਸ਼ਨ ਦੇ ਜਿਹੜੀ ਹੈਗੀ ਆ ਗੇਮ ਤੇ ਗੱਲ ਕਰਨੀ ਹੈ, ਉਹਨਾਂ ਦੇ ਕੋਚ ਸਾਹਿਬ ਕੁਲਵੰਤ ਸਿੰਘ ਹੋਰੀਂ ਸਾਡੇ ਨਾਲ ਹੈਗੇ ਆ। ਕੁਲਵੰਤ ਜੀ ਇੱਕ ਮੁਲਾਜ਼ਮ ਹੀ ਨੇ, ਗੱਲਬਾਤ ਕਰ ਲੈਂਦੇ। ਕੋਚ ਸਾਹਿਬ, ਕਿੰਨੇ ਸਾਲ ਪਹਿਲਾਂ ਜਸ਼ਨ ਇਸ ਅਖਾੜੇ ਦੇ ਵਿੱਚ ਆਇਆ ਸੀ?
ਅਖਾੜਾ ਤਾਂ ਜੀ ਅਸੀਂ ਇਹ ਵੈਸੇ ਵੀ ਮੈਂ 2017 ਚ ਸ਼ੁਰੂ ਕੀਤਾ ਹੈ ਸੈਂਟਰ ਇੱਥੇ, ਪਹਿਲਾਂ ਸੈਂਟਰ ਹੈ ਨਹੀਂ ਸੀਗਾ। ਤੇ ਇਹ 2018 ਚ ਆਇਆ, ਮਤਲਬ ਪਹਿਲੇ ਸਟੂਡੈਂਟਾਂ 'ਚ ਸੀਗਾ। ਇੱਕ ਦੋ ਮੁੰਡੇ ਪਹਿਲਾਂ ਕੁਝ ਹੋਰ ਸੀਗੇ ਇੱਥੇ, ਮੇਰਾ ਪਹਿਲਾ ਹੀ ਸਟੂਡੈਂਟ ਸੀਗਾ ਤੇ ਬਹੁਤ ਜਲਦੀ ਤਕੜਾ ਹੋ ਗਿਆ ਸੀਗਾ ਇਹ। ਇਹਦੇ 'ਚ ਕੁਆਲਿਟੀ ਸੀ, ਸਰੀਰਕ ਕੁਆਲਿਟੀ ਸੀ। ਵੈਸੇ ਵੀ ਅਸੀਂ ਕੋਈ ਬੱਚਾ ਰੱਖਦੇ ਹਾਂ ਤਾਂ ਸਰੀਰਕ ਕੁਆਲਿਟੀ ਵੇਖ ਕੇ ਰੱਖਦੇ ਹਾਂ। ਇਹਦੇ 'ਚ ਕੁਆਲਿਟੀ ਸੀ ਤੇ ਅਸੀਂ ਇਹਨੂੰ ਰੱਖਿਆ। ਇਹ ਦੂਜਿਆਂ ਨਾਲੋਂ ਸਭ ਨਾਲੋਂ ਤਕੜਾ ਹੋ ਗਿਆ ਸੀ 2019-20 'ਚ। 19-20 'ਚ ਤਕੜਾ ਹੋ ਗਿਆ ਸੀ। ਇਹਨੇ ਕਈ ਸਟੇਟ ਤੋਂ ਜੂਨੀਅਰ ਸਟੇਟ 'ਚ ਫਸਟ ਆਇਆ ਇਹ, ਕੈਡਟ 'ਚ ਫਸਟ ਆਇਆ ਇਹ, ਕਈ ਮੈਡਲ ਲਏ ਨੇ। ਫਿਰ ਉਦੋਂ ਬਾਅਦ ਇਹ 2023 'ਚ ਸ਼ਾਇਦ ਇਹ, 23 'ਚ ਛੱਡ ਕੇ ਗਿਆ ਸਾਡੇ ਕੋਲੋਂ ਜੀ ਇਹ।
23 'ਚ ਛੱਡ ਗਿਆ।
ਛੱਡ ਕੇ ਨਹੀਂ ਗਿਆ, ਮਤਲਬ ਰਾਜਨੀਤੀ 'ਚ ਆ ਗਿਆ, ਕੋਈ MLA ਨਾਲ ਤੁਰਿਆ ਫਿਰਿਆ, ਕਦੇ ਕਿਤੇ ਤੁਰਿਆ ਫਿਰਿਆ, ਅਖਾੜੇ 'ਚ ਫਿਰ ਵੀ ਆਉਂਦਾ ਰਿਹਾ, ਹੁਣ ਤੱਕ ਵੀ ਆਉਂਦਾ ਰਿਹਾ। ਮਰਨ ਜਿਸ ਦਿਨ ਇਹਦੀ ਡੈਥ ਹੋਈ ਆ, ਉਸ ਤੋਂ 2 ਦਿਨ ਪਹਿਲਾਂ ਵੀ ਅਖਾੜੇ 'ਚ ਆਇਆ ਹੈ।
ਅੱਛਾ, ਉਸ 2 ਦਿਨ ਪਹਿਲਾਂ ਵੀ।
ਹਾਂਜੀ।
ਅਖਾੜੇ ਨਾਲ ਇਹਦਾ ਪ੍ਰੇਮ ਹੈਗਾ ਸੀ ਸਿਹਤ ਦੇ ਪ੍ਰਤੀ?
ਅਖਾੜੇ ਦੇ ਨਾਲ ਪ੍ਰੇਮ ਹੈਗਾ ਸੀ। ਜਦੋਂ ਵੀ ਇਹਨੂੰ ਕਿਤੇ ਟਾਈਮ ਮਿਲਦਾ ਸੀ, ਅਖਾੜੇ 'ਚ ਜ਼ਰੂਰ ਆਉਂਦਾ ਸੀ ਇਹ। ਮਿਹਨਤ ਕਰਦਾ ਸੀਗਾ, ਕੁਛ ਨਾ ਕੁਛ ਕਰਕੇ ਜਾਂਦਾ ਸੀਗਾ। ਤਕਰੀਬਨ ਸਵੇਰ ਦੇ ਟਾਈਮ ਤਾਂ ਮੁੰਡਿਆਂ ਨਾਲ ਮਿਹਨਤ ਜ਼ਰੂਰ ਹੀ ਕਰਦਾ ਸੀ। ਪਹਿਲਵਾਨੀ ਦੇ ਇਹਨੂੰ ਸ਼ੌਂਕ ਸੀਗਾ ਇਹਨੂੰ, ਪਰ ਕਿਤੇ ਨਾ ਕਿਤੇ ਰਾਜਨੀਤੀ ਵੱਲ ਵੀ ਇਹ ਜ਼ਿਆਦਾ ਇਹਦਾ ਝੁਕਾਅ ਹੋ ਗਿਆ ਤੇ ਪਹਿਲਵਾਨੀ ਦੂਰ ਚਲੀ ਗਈ ਇਹਦੇ ਤੋਂ। ਹਾਂਜੀ।
ਤੇ ਪਹਿਲਵਾਨੀ ਦੀ ਗੱਲ ਕਰ ਲੈਂਦੇ ਆ, ਕਿੰਨੇ ਜਸ਼ਨ ਦੇ ਬਰਾਬਰ ਦੇ ਨੌਜਵਾਨ ਹੈਗੇ ਸੀ ਕਿ ਸਭ ਤੋਂ ਤਗੜਾ ਇਹ ਸੀ?
ਨਹੀਂ, ਜਿਹੜੇ ਟਾਈਮ ਇਹਨੇ ਪਹਿਲਵਾਨੀ ਛੱਡੀ ਹੈ, ਉਸ ਟਾਈਮ ਇਹ ਸਭ ਤੋਂ ਤਕੜਾ ਸੀ। ਜਿਹੜਾ ਕਰਨ ਕੰਬੋਜ ਅੱਜ ਵਰਲਡ ਸੀਰੀਜ਼ ਥਰਡ ਮੈਡਲ ਲੈ ਕੇ ਆਇਆ, ਇਹ ਤਾਂ ਆਪਾਂ ਜੇ ਅੱਜ ਔਨ ਰਿਕਾਰਡ ਬੋਲਦੇ ਹਾਂ ਤੇ ਇਹ ਤਾਂ ਨੇੜੇ ਤੇੜੇ ਨਹੀਂ ਸੀ ਇਹਦੇ, ਜਸ਼ਨ ਬਾਵੇ ਦੇ। ਹਾਂ, ਜਸ਼ਨ ਬਾਵੇ ਦੇ ਨੇੜੇ ਤੇੜੇ ਵੀ ਨਹੀਂ ਸੀ ਕਰਨ। ਜੇ ਜਸ਼ਨ ਬਾਵਾ ਹੁੰਦਾ ਤਾਂ ਅੱਜ ਇਹਨਾਂ ਤੋਂ ਕਿਤੇ ਤਕੜਾ ਪਹਿਲਵਾਨ ਹੁੰਦਾ। ਤਕੜਾ ਸੀ ਵੀ ਇਹ, ਪਰ ਪਤਾ ਨਹੀਂ ਇਹਦਾ ਕਿਹੜੇ ਪਾਸੇ ਝੁਕਾਅ ਹੋ ਗਿਆ। ਇਹਨੂੰ ਸਮਝਾਉਂਦੇ ਵੀ ਰਹੇ ਆ ਪਰ ਵਾਪਸ ਨਹੀਂ ਆਇਆ। ਆਇਆ ਵੀ ਇੱਕ ਵਾਰ ਵਿੱਚੋਂ 2023 ਦੇ ਸ਼ਾਇਦ ਦਸੰਬਰ ਮਹੀਨੇ 'ਚ ਇਹਦਾ ਡੈਡੀ ਆਇਆ ਸੀ ਤਰਸੇਮ ਸਿੰਘ, ਮੇਰੇ ਕੋਲ ਫਿਰ ਛੱਡ ਕੇ ਗਿਆ। ਕਹਿੰਦੇ ਇਹਨੂੰ ਸਮਝਾਓ, ਇਹਦੀ ਪਹਿਲਵਾਨੀ ਕਰਾਈ ਆਪਾਂ ਸ਼ੁਰੂ। ਇਹਦੀ ਪਹਿਲਵਾਨੀ ਫਿਰ ਦੁਬਾਰਾ ਸ਼ੁਰੂ ਕਰਵਾਈ। ਫਿਰ ਇੱਕ 6 ਕੁ ਮਹੀਨੇ, 4 ਮਹੀਨੇ ਫਿਰ ਕਰਦਾ ਰਿਹਾ, ਫਿਰ ਇਹ ਉੱਧਰ ਚਲਾ ਗਿਆ, ਫਿਰ ਸਰਪੰਚੀ 'ਚ ਆ ਗਿਆ ਜੀ।
ਅੱਛਾ, ਇੱਕ ਗੱਲ ਤੁਸੀਂ ਮੈਨੂੰ ਦੱਸ ਰਹੇ ਗਏ ਸੀ ਵੀ ਇੱਕ ਦਿਨ ਵੈਸੇ ਤੁਹਾਡੇ ਪਿੰਡ ਚੈਂਪੀਅਨਸ਼ਿਪ ਹੋਈ, ਇਹ ਅਖਾੜਾ ਛੱਡ ਚੁੱਕਿਆ ਸੀ ਤੇ ਤੁਸੀਂ ਉੱਥੇ ਘੁਲਾਤਾ ਤੇ ਕਹਿੰਦੇ ਉੱਥੇ ਮੈਡਲ ਲੈ ਗਿਆ।
ਹਾਂ, ਚੈਂਪੀਅਨਸ਼ਿਪ ਕਰਾਈ ਹੈ ਜੀ ਮੈਂ 10 ਮਾਰਚ 2024 ਚ। ਇਹਨੂੰ ਪਹਿਲਵਾਨੀ ਛੱਡੇ ਨੂੰ 1.5 ਸਾਲ ਹੋ ਗਿਆ ਸੀਗਾ। 87 ਕਿਲੋ ਵਜਨ ਸਾਡੇ ਕੋਲੇ ਖਾਲੀ ਸੀ ਸੀਨੀਅਰ 'ਚ, ਬੱਚਾ ਹੈ ਨਹੀਂ ਸੀ ਤੇ ਇਹਨੂੰ ਮੈਂ ਕਿਹਾ ਆ ਜਾ ਤੂੰ ਲੜ ਲੈ। ਇਹ ਵੈਸੇ ਹੀ ਲੜ ਲਿਆ, 1.5 ਸਾਲ ਪਹਿਲਵਾਨੀ ਛੱਡੀ, ਫਸਟ ਆਇਆ ਸੀ ਸਟੇਟ ਚੋਂ।
ਉਦੋਂ ਵੀ ਸਟੇਟ ਲੈ ਗਿਆ।
ਹਾਂਜੀ।
ਅੱਛਾ, ਕਿਵੇਂ ਦਾ ਸਰੀਰ ਸੀ ਇਹਦਾ? ਜਿਵੇਂ ਅੱਜ ਕਰਨ ਹੈਗਾ, ਕਰਨ ਦਾ ਸੋਲਡ ਹੈ ਸਰੀਰ, ਕਰਨ ਮੈਡਲ ਲਿਆ ਰਿਹਾ। ਜਸ਼ਨ ਹੁੰਦਾ ਤਾਂ ਅੱਜ ਅਖਾੜਾ ਕਿਤੇ ਹੋਰ ਹੁੰਦਾ?
ਅਖਾੜਾ ਤਾਂ ਜੀ ਇੱਕ ਇੱਕ ਬੱਚੇ ਨਾਲ ਫਰਕ ਪੈਂਦਾ। ਸੋਲਿਡ ਸਰੀਰ ਦਾ ਮਤਲਬ, ਰੈਸਲਿੰਗ ਇੱਕ ਇਹੋ ਜਿਹੀ ਗੇਮ ਹੈ ਜਿਹਦੇ ਵਿੱਚ ਮਸਕੂਲਰ ਸਰੀਰ ਨਹੀਂ ਚੱਲਦਾ। ਇਹਦਾ ਸਰੀਰ, ਇਹਦੇ 'ਚ ਇੱਕ ਕੁਆਲਿਟੀ ਸੀਗੀ, ਮਤਲਬ ਆਪਾਂ ਕਹਿ ਸਕਦੇ ਵੀ ਥੱਕਦਾ ਨਹੀਂ ਸੀਗਾ। ਬਿਲਕੁਲ, ਸਰੀਰ ਦਾ ਸਿਸਟਮ ਹੀ ਉਸ ਤਰ੍ਹਾਂ ਦਾ ਬਣਿਆ ਸੀ, ਥੱਕਦਾ ਨਹੀਂ ਸੀ।
ਥਕਾਵਟ ਨਾਂ ਦੀ ਚੀਜ਼ ਨੇੜੇ ਤੇੜੇ?
ਹਾਂਜੀ, ਥਕਾਵਟ ਨਾਂ ਦੀ ਚੀਜ਼ ਨਹੀਂ ਸੀਗੀ।
ਸਰ, ਜਿੱਦਾਂ ਵੀਡੀਓ ਕਾਫੀ ਇਹਦੇ ਆਪਦੇ ਪੇਜ ਤੇ ਵੀ ਪਾਈਆਂ ਹੈਗੀਆਂ, ਇੰਸਟਾ ਤੇ ਆ, ਸ਼ੌਕੀਨ ਸੀ ਵੀ ਰੀਲਾਂ ਬਣਾਉਣ ਦਾ ਵੀ। ਤੇ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਵੇਟ ਨੂੰ ਜਿਹੜਾ ਇਦਾਂ ਦਾ ਘੁਮਾ ਰਿਹਾ, ਹਰੇਕ ਚਾਹੇ ਕੋਈ ਵੇਟ ਲਿਫਟਰ ਹੈਗਾ, ਉਹ ਵੀ ਦੇਖਦਾ ਵੀ ਵਾਕਈ ਯਾਰ ਮੁੰਡੇ ਦੇ ਵਿੱਚ ਜਾਨ ਸੀ।
ਇਹ ਤਾਂ ਜੀ ਸਾਡੀਆਂ ਵੈਸੇ ਕੰਡੀਸ਼ਨਿੰਗ ਬੇਸਿਕ ਟ੍ਰੇਨਿੰਗ ਹੈ, ਵੇਟ ਟ੍ਰੇਨਿੰਗ ਕਰਦੇ ਹਾਂ ਅਸੀਂ। ਮੈਂ ਹਰ ਪੱਖੋਂ ਪੂਰਾ ਸੀਗਾ, ਮਿਹਨਤ ਕਰਦਾ ਸੀ, ਪ੍ਰੈਕਟਿਸ ਕਰਦਾ ਸੀ, ਘੁਲਦਾ ਸੀਗਾ, ਹਰ ਪੱਖੋਂ ਪੂਰਾ ਸੀਗਾ ਬਿਲਕੁਲ। ਅੱਜ ਆਪਾਂ ਕਹਿੰਦੇ ਵੀ ਚਲੋ ਠੀਕ ਹੈ, ਲੋਕ ਕਹਿੰਦੇ ਆਤਮ ਹੱਤਿਆ ਕਰ ਗਿਆ, ਮਾੜਾ ਕਰ ਗਿਆ, ਪਰ ਬੰਦਾ ਸ਼ੇਰ ਵਰਗਾ ਸੀ, ਦਲੇਰ ਸੀਗਾ। ਆਤਮ ਹੱਤਿਆ ਕਿਸੇ ਗੱਲ ਤੋਂ ਕੀ ਪਤਾ ਹੁਣ ਕਿਹੜੀ ਤੋਂ ਕਰ ਗਿਆ, ਪਰ ਆਪਾਂ ਇਹ ਨਹੀਂ ਕਹਿ ਸਕਦੇ ਬੁਜ਼ਦਿਲ ਸੀਗਾ।
ਬੁਜ਼ਦਿਲ ਨਹੀਂ ਸੀ।
ਬੁਜ਼ਦਿਲ ਨਹੀਂ ਸੀਗਾ। ਕਿਉਂ ਪਹਿਲਵਾਨੀ ਬੁਜ਼ਦਿਲ ਬੰਦੇ ਦੀ ਹੈ ਹੀ ਨਹੀਂ। ਪਹਿਲਵਾਨੀ ਜ਼ੋਰ ਦੀ ਘੱਟ ਤੇ ਜਿਗਰੇ ਦੀ ਜ਼ਿਆਦਾ ਹੈ। ਇਹ ਬੁਜ਼ਦਿਲ ਨਹੀਂ ਸੀਗਾ। ਇਹ ਆਤਮ ਹੱਤਿਆ ਤਾਂ ਕੋਈ ਸਮਝ ਨਹੀਂ ਆਈ ਵੀ ਕਿਉਂ ਕਰ ਗਿਆ ਇਹ।
ਅੱਛਾ, ਜਦੋਂ ਪਹਿਲੀ ਵਾਰ ਤੁਹਾਡੇ ਕੋਲ ਆਇਆ, ਇਹਦੇ ਫਾਦਰ ਸਾਹਿਬ ਛੱਡ ਕੇ ਗਏ ਕਿ ਇਕੱਲਾ ਹੀ ਆ ਗਿਆ ਸੀ ਵੀ ਮੈਨੂੰ ਬਣਾ ਦਿਓ ਪਹਿਲਵਾਨ?
ਨਹੀਂ, ਮੁੰਡਿਆਂ ਨਾਲ ਆਇਆ ਸੀਗਾ। ਇਹਦੇ ਇਲਾਕੇ ਦੇ ਮੁੰਡੇ ਘੁਲਦੇ ਸੀ ਇੱਥੇ ਪ੍ਰੈਕਟਿਸ ਕਰਨ, ਇਲਾਕੇ 'ਚ ਪਤਾ ਲੱਗ ਗਿਆ ਵੀ ਇੱਥੇ ਸੈਂਟਰ ਆਇਆ। ਸੈਂਟਰ ਇਹ ਰਮਿੰਦਰ ਆਵਲਾ ਜੀ ਨੇ ਸ਼ੁਰੂ ਕੀਤਾ ਸੀਗਾ ਇਹ, ਤੇ ਉਹਨਾਂ ਨੇ ਮੇਰੀ ਪੋਸਟਿੰਗ ਪਹਿਲਾਂ ਰਮਿੰਦਰ ਆਵਲਾ ਜੀ ਨੇ ਕਰਵਾਈ ਸੀ। ਤੇ ਜਦੋਂ ਇਲਾਕੇ 'ਚ ਪਤਾ ਲੱਗਿਆ ਸੀ, ਕੰਪੀਟੀਸ਼ਨ ਕਰਵਾਇਆ, ਫਿਰ ਇਹ ਬੱਚੇ ਸਾਰੇ ਆਏ ਸੀਗੇ ਮੇਰੇ ਕੋਲ ਜੀ।
ਇਹ ਕਿਸ ਸਟੇਟ ਖੇਡਿਆ, ਕਿੱਥੋਂ ਤੱਕ, ਜਿੱਦਾਂ ਚੱਲ ਖੇਡਿਆ ਹੈਗਾ, ਕਿੱਥੇ ਤੱਕ ਇਹਨੇ ਮੈਡਲ ਜਿੱਤੇ?
ਇਹ ਜੀ ਸਟੇਟ 'ਚ ਅੰਡਰ 20 ਸਟੇਟ, ਅੰਡਰ 20 ਸਾਲ, ਅੰਡਰ 20 ਜੂਨੀਅਰ ਸਟੇਟ 'ਚ ਇੱਕ ਵਾਰ ਫਸਟ ਆਇਆ, ਅੰਡਰ 17 ਸਟੇਟ 'ਚ ਫਸਟ ਆਇਆ, ਅੰਡਰ 23 ਵਾਲੀ ਸਟੇਟ 'ਚੋਂ ਸੈਕਿੰਡ ਆਇਆ ਤੇ ਸੀਨੀਅਰ ਸਟੇਟ 'ਚੋਂ ਫਸਟ ਆਇਆ ਇੱਕ ਵਾਰ।
ਕਾਫੀ ਮੈਡਲ ਲਿਆ।
ਹਾਂਜੀ।
ਜੇ ਅੱਜ ਜਸ਼ਨ ਹੁੰਦਾ, ਜੇ ਗੇਮ 'ਚ ਹੁੰਦਾ ਤੇ ਜਿਵੇਂ ਆਪਾਂ ਵਰਲਡ ਚੈਂਪੀਅਨਸ਼ਿਪ 'ਚ ਕਰਨ ਹੁਣ ਲੈ ਕੇ ਆਇਆ, ਕੀ ਲੱਗਦਾ ਸੀ ਜਸ਼ਨ ਗੋਲਡ ਮੈਡਲ ਲੈ ਕੇ ਆਉਣਾ?
ਗੋਲਡ ਮੈਡਲ ਤਾਂ ਵੇਖੋ, ਉਹ ਤਾਂ ਅੱਗੇ ਬੱਚੇ ਦੀ ਕਿਸਮਤ ਹੈ, ਪਰ ਮੇਰੇ ਨਾਲ ਤੇ ਜਿੰਨੀ ਵਾਰ ਗੱਲ ਹੁੰਦੀ ਸੀ, ਮੈਂ ਇਹਨੂੰ ਇਹੀ ਕਹਿੰਦਾ ਰਿਹਾ, ਮੈਂ ਕਿਹਾ ਤੂੰ ਬਣਿਆ ਬਣਾਇਆ ਭਲਵਾਨ ਹੈ, ਤੂੰ ਇਹ ਰਾਜਨੀਤੀ ਛੱਡ, ਤੇਰੇ ਵੱਸ ਦੀ ਗੱਲ ਨਹੀਂ ਇਹ। ਰਾਜਨੀਤੀ ਛੱਡ, ਤੂੰ ਜਿੱਥੇ ਮਰਜ਼ੀ ਭਰਤੀ ਹੋ ਜਾਈਂ। ਭਰਤੀ ਜਿੱਥੇ ਮਰਜ਼ੀ ਹੋ ਜਾਂਦਾ, ਜਿਹੜੀ ਮਰਜ਼ੀ ਨੌਕਰੀ ਲੈ ਲੈਂਦਾ, ਉਸ ਤਰ੍ਹਾਂ ਦਾ ਉਹਦਾ
ਸਰਟੀਫਿਕੇਟ ਦੀ ਇੰਨੀ ਪੰਡ ਲੱਗ ਗਈ।
ਹਾਂ, ਪ੍ਰੈਕਟਿਸ ਕਰਦਾ ਸੀਗਾ ਉਹ, ਮਿਹਨਤ ਕਰਦਾ ਸੀ, ਕਿਤੇ ਏਸ਼ੀਆ 'ਚ ਮੈਡਲ ਆਉਂਦੇ, ਕਿਤੇ ਵਰਲਡ 'ਚ ਆਉਂਦੇ ਉਹਦੇ, ਜਿੱਥੇ ਮਰਜ਼ੀ ਨੌਕਰੀ ਲੈ ਲੈਂਦਾ।
ਮੈਂ ਉਦਣ ਪਹਿਲਵਾਨਾਂ ਨਾਲ ਗੱਲ ਕੀਤੀ, ਕਹਿੰਦੇ ਇੱਥੇ ਅੰਦਰ ਹੀ ਸਾਡੇ ਨਾਲ ਸੌਂ ਜਾਂਦੇ ਸੀ ਜਦੋਂ ਪ੍ਰੈਕਟਿਸ ਕਰਨ ਤੋਂ ਬਾਅਦ, ਫਿਰ ਇੱਕੋ ਗੱਦੇ ਤੇ ਸੌਂਦੇ ਰਹੇ ਹੈਗੇ ਆ। ਤੇ ਅੱਜ ਉਦਣ ਦੇਖੋ ਹੁਣ ਜਿਹੜੇ ਤੁਹਾਡੇ ਸਟੂਡੈਂਟ ਹੈਗੇ ਆ, 2-3 ਦਿਨ ਮਨ ਨਹੀਂ ਕੀਤਾ, ਅੱਜ ਕੁਝ ਮੁੰਡੇ ਵਾਪਸ ਅਖਾੜੇ ਦੇ ਵਿੱਚ ਪਰਤੇ ਆ।
ਇਹ ਜੀ ਜਿਹੜਾ ਅਖਾੜਾ ਹੁੰਦਾ ਨਾ, ਇਹ ਦੂਜੀਆਂ ਗੇਮਾਂ ਤਰ੍ਹਾਂ ਨਹੀਂ ਵੀ ਬੱਚੇ ਆਏ, ਪ੍ਰੈਕਟਿਸ ਕੀਤੀ ਔਰ ਚਲੇ ਗਏ। ਇਹ ਇੱਕ ਪਰਿਵਾਰ ਵਾਂਗ ਹੁੰਦਾ ਹੈ, ਕਿਉਂ ਬੱਚੇ ਇਕੱਠੇ ਹੀ ਰਹਿੰਦੇ ਨੇ ਇੱਥੇ, ਇਕੱਠੇ ਪ੍ਰੈਕਟਿਸ ਕਰਦੇ ਨੇ, ਇਕੱਠਿਆਂ ਨੇ ਬਦਾਮ ਪੀਤੇ, ਇਕੱਠੇ ਸੌਂ ਗਏ, ਇਕੱਠਿਆਂ ਨੇ ਰੋਟੀ ਖਾਧੀ। ਪਰਿਵਾਰ ਤੋਂ ਵੱਧ ਰਿਲੇਸ਼ਨ ਹੁੰਦੇ ਨੇ ਬੱਚਿਆਂ ਦੇ ਆਪਸ ਵਿੱਚ ਜੀ।
ਇੱਥੇ ਹੀ ਕੋਈ ਬੱਚਾ ਜੇ ਬਾਹਰੋਂ ਦਾ ਵੀ ਹੈ, ਉਹ ਇੱਥੇ ਹੀ ਪ੍ਰੈਕਟਿਸ ਕੀਤੀ ਉਹਨੇ, ਇੱਥੇ ਹੀ ਸੌਂ ਗਿਆ ਖਾੜੇ 'ਚ। ਕਈ ਵਾਰ ਤਾਂ ਕੀ ਕਰਦੇ ਨੇ, ਪਿੱਛੇ ਅਸੀਂ ਮਿੱਟੀ ਦਾ ਖਾੜਾ ਬਣਾਇਆ, ਪ੍ਰੈਕਟਿਸ ਕਰਦੇ ਕਰਦੇ ਮਿੱਟੀ ਵਾਲੇ ਖਾੜੇ 'ਚ ਹੀ ਸੌਂ ਜਾਂਦੇ ਨੇ, ਅੱਧਾ ਅੱਧਾ ਦਿਨ ਖਾੜੇ 'ਚ ਹੀ ਸੁੱਤੇ ਰਹਿੰਦੇ, ਕਿਉਂ ਥੱਕ ਵੀ ਇੰਨੇ ਜਾਂਦੇ ਨੇ ਤੇ ਵੈਸੇ ਵੀ ਮਿੱਟੀ ਨਾਲ ਪ੍ਰੇਮ ਹੁੰਦਾ ਜੀ ਇਹਨਾਂ ਦਾ ਤੇ ਖਾੜੇ ਨਾਲ ਵੀ ਇੰਨਾ ਪ੍ਰੇਮ ਹੁੰਦਾ। ਮੈਂ ਆਪਦੀ ਜ਼ਿੰਦਗੀ ਦੇ ਸਭ ਤੋਂ ਵੱਧ 17 ਸਾਲ ਖਾੜੇ 'ਚ ਰਿਹਾ ਜੀ, ਘਰੋਂ ਬਾਹਰ। ਔਰ ਮੈਨੂੰ ਜਦੋਂ ਮੈਂ ਘਰੇ ਆਇਆ, ਮੈਨੂੰ 3-4 ਸਾਲ ਤੱਕ ਘਰ ਦੀ ਰੋਟੀ ਨਹੀਂ ਸਵਾਦ ਲੱਗੀ। ਖਾੜੇ 'ਚ ਸੁੱਕੀਆਂ ਰੋਟੀਆਂ ਹੁੰਦੀਆਂ ਸੀ, ਉਹ ਸਵਾਦ ਲੱਗਦੀਆਂ। ਇਹਨਾਂ ਬੱਚਿਆਂ ਨੂੰ ਘਰ ਦੀ ਰੋਟੀ ਨਹੀਂ ਸਵਾਦ ਲੱਗਦੀ, ਖਾੜੇ ਦੀ ਰੋਟੀ ਵੈਸੇ ਹੀ ਵਰਦਾਨ।
ਪਿਆਰ ਪ੍ਰੇਮ ਜਿਹੜਾ ਹੈਗਾ ਨਾ।
ਹਾਂਜੀ, ਹਾਂਜੀ।
ਕਦੇ ਇਹ ਵੀ ਹੋਇਆ ਵੀ ਦੂਜਾ ਜਿਹੜਾ ਹੈਗਾ ਜਸ਼ਨ ਨੂੰ ਆਪਾਂ ਆਖਿਆ, ਜਸ਼ਨ ਅੱਜ ਘੁਲ ਲਾ ਤਿੰਨ ਪਹਿਲਵਾਨਾਂ ਯਾਰ ਚਾਰ ਨਾਲ, ਇੱਕ ਪਹਿਲੀ ਵੀ ਲਾਈ, ਜਿੱਦਾਂ ਤੁਸੀਂ ਕਹਿੰਦੇ ਥੱਕਦਾ ਹੀ ਨਹੀਂ ਸੀ। ਇਦਾਂ ਦੇ ਕੋਈ ਆਇਆ ਕਦੇ ਬੈਠੇ ਬੈਠੇ ਹੋ ਜਾਂਦਾ ਵੀ ਅੱਜ ਜਸ਼ਨ ਦੋ ਤਿੰਨਾਂ ਨਾਲ ਘੁਲਾਉਣੇ?
ਬਿਲਕੁਲ ਜੀ, ਮੈਂ ਇਹਨੂੰ ਲੈ ਕੇ ਵੀ ਜਾਂਦੇ ਰਹੇ ਅਸੀਂ ਫਿਰੋਜ਼ਪੁਰ, ਕਿਤੇ ਦੰਗਲ ਹੁੰਦਾ ਸੀ ਮਿੱਟੀ ਦੇ, ਲੈ ਕੇ ਜਾਂਦੇ ਸੀ, ਲੜਦਾ ਸੀ। ਇੱਥੇ ਵੀ ਸਾਰੇ ਸੈੱਟ ਦੇ ਪੂਰੇ ਦੇ ਪੂਰੀ ਪ੍ਰੈਕਟਿਸ ਕਰਵਾ ਦਿੰਦਾ ਹੁੰਦਾ ਸੀਗਾ ਇਹ। ਬਿਲਕੁਲ, ਮੈਂ ਤੇ ਇਹ ਕਹਿਣਾ ਵੀ ਚਲੋ ਠੀਕ ਹੈ ਮਰ ਗਿਆ, ਪਰ ਆਗਿਆਕਾਰੀ ਪੁੱਤਰ ਸੀਗਾ ਉਹ, ਸਾਨੂੰ ਨਹੀਂ ਨਾ ਕਰਦਾ ਸੀ ਕਦੇ।
ਸਰ, ਜਸ਼ਨ ਨੂੰ ਕਿਤੇ ਨਾ ਕਿਤੇ ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਇਨਸਾਫ ਤਾਂ ਮਿਲਣਾ ਹੀ ਚਾਹੀਦਾ। ਮੈਂ ਤਾਂ ਫਿਰ ਇਹ ਗੱਲ ਕਹਿਣਾ ਵੀ ਇੱਕ ਸਪੋਰਟਸਮੈਨ ਬੰਦਾ ਸ਼ੇਰ ਵਰਗਾ, ਉਹ ਆਤਮ ਹੱਤਿਆ ਕਰ ਗਿਆ, ਉਹ ਕਿੰਨਾ ਕੁ ਮਜਬੂਰ ਹੋਏਗਾ, ਉਹ ਕਿਹੜੀ ਗੱਲ ਤੇ ਮਜਬੂਰ ਹੋਏਗਾ, ਕਿੰਨਾ ਕੁ ਮਜਬੂਰ ਹੋਏਗਾ, ਇਨਸਾਫ ਤਾਂ ਮਿਲਣਾ ਹੀ ਚਾਹੀਦਾ ਜੀ।
ਵੈਪਨ ਦੇ ਨਾਲ ਮੌਤ ਹੋ ਜਾਂਦੀ ਹੈਗੀ ਹੈ। ਜੇ ਜਸ਼ਨ ਦੇ ਕੋਲ ਵੈਪਨ ਨਾ ਹੁੰਦਾ ਤਾਂ ਫਿਰ ਸ਼ਾਇਦ ਜਾਨ
ਵੈਪਨ ਤਾਂ ਜੀ ਆਪਾਂ ਇਹ ਕਹਿ ਸਕਦੇ, ਤੁਸੀਂ ਸਰਵੇ ਉਠਾ ਕੇ ਵੇਖ ਲਓ ਵੀ ਸਭ ਤੋਂ ਵੱਧ ਆਤਮ ਹੱਤਿਆਵਾਂ ਅਮਰੀਕਾ 'ਚ ਹੁੰਦੀਆਂ ਨੇ, ਅਮਰੀਕਾ ਦੇਸ਼ 'ਚ। ਅਮਰੀਕਾ ਦੇਸ਼ ਦੇ ਵਿੱਚ ਵੈਪਨ ਲੈਣ ਲਈ ਥੋੜ੍ਹੀ ਬਹੁਤ ਫਾਰਮੈਲਿਟੀ ਕਰਦੇ ਨੇ ਲੋਕ ਤੇ ਵੈਪਨ ਮਿਲ ਜਾਂਦਾ। ਮੈਂ ਤਾਂ ਇਹ ਮੰਨਦਾ ਜੀ, ਜਸ਼ਨ ਕੋਲ ਉਸ ਰਾਤ ਵੈਪਨ ਨਾ ਹੁੰਦਾ ਤੇ ਸ਼ਾਇਦ ਉਹ ਸੁਸਾਈਡ ਨਾ ਕਰਦਾ। ਕਿਉਂ ਜੇ ਗੁੱਸਾ ਕਹਿੰਦੇ ਨੇ ਵੀ 1-2 ਮਿੰਟ ਦਾ ਹੁੰਦਾ, ਪਰ ਸਾਰੀ ਉਮਰ ਖਾ ਜਾਂਦਾ ਉਹ। ਜੇ ਉਹ ਵੈਪਨ ਨਾ ਹੁੰਦਾ, ਕਿਤੇ ਬਾਹਰ ਜਾਂਦਾ, ਕੁਛ ਕਰਨ ਦੀ ਸੋਚਦਾ, ਕੋਈ ਬੰਦਾ ਮਿਲਦਾ ਉਹਨੂੰ, ਕੋਈ ਦਿਮਾਗ ਪਾਸੇ ਜਾਂਦਾ, ਸ਼ਾਇਦ ਸੁਸਾਈਡ ਨਾ ਕਰਦਾ। ਵੈਪਨ ਹੀ ਇੱਕ ਵਜ੍ਹਾ ਹੈ ਜਿਹਦੇ ਨਾਲ ਗੁੱਸਾ ਆਇਆ ਤੇ ਵੈਪਨ ਚੱਲ ਗਿਆ ਤੇ ਸੁਸਾਈਡ ਹੋ ਗਈ।
ਹੀਰਾ ਬੰਦਾ ਚਲਾ ਗਿਆ।
ਹਾਂਜੀ।
ਕੋਚ ਸਾਹਿਬ, ਜੇ ਗੱਲ ਕਰਦੇ ਹੈਗੇ ਆ, ਆਖਰੀ ਸਮੇਂ ਤੁਹਾਡੀ ਜਸ਼ਨ ਨਾਲ ਗੱਲ ਕਦੋਂ ਹੋਈ ਹੈ?
ਇਹ ਜੀ ਆਖਰੀ ਸਮੇਂ ਜਿਸ ਰਾਤ, ਮਤਲਬ ਸਾਨੂੰ ਸੁਬਹ ਖਬਰ ਮਿਲੀ ਹੈ 4 ਵਜੇ, ਫੋਨ ਆਇਆ ਵੀ ਜਸ਼ਨ ਬਾਵੇ ਨੇ ਸੁਸਾਈਡ ਕਰ ਲਈ, ਉਸੇ ਰਾਤ ਨੂੰ 9:30 ਵਜੇ ਮੈਨੂੰ ਫੋਨ ਆਇਆ ਸੀ ਇਹਦਾ ਜੀ। ਗੱਲਬਾਤ ਤਾਂ ਵੈਸੇ ਵੀ ਕੋਈ ਨਾ ਕੋਈ ਕਰਦਾ ਹੀ ਰਹਿੰਦਾ ਸੀਗਾ ਮੇਰੇ ਨਾਲ, ਕਿਉਂ ਇਹ ਸਾਡੀ ਜਿਹੜੀ ਕੁਸ਼ਤੀ ਕਮੇਟੀ ਹੈ ਨਾ, ਜ਼ਿਲ੍ਹਾ ਕੁਸ਼ਤੀ ਸੰਸਥਾ ਫਿਰੋਜ਼ਪੁਰ, ਉਹਦੇ ਵਿੱਚ ਇੱਕ ਖਜ਼ਾਨਚੀ ਸੀ। ਇਹ ਖਜ਼ਾਨਚੀ ਸੀ, ਜਿੰਨੇ ਵੀ ਸਰਕਾਰੀ ਕੋਈ ਕੰਮ ਇੱਧਰ ਉੱਧਰ ਖਾੜੇ ਦੇ ਸਾਰੇ ਕਰਦਾ ਸੀ। ਮੈਂ ਕਈ ਵਾਰ ਕਹਿ ਚੁੱਕਿਆ ਵੀ ਆਗਿਆਕਾਰੀ ਪੁੱਤਰ ਸੀਗਾ ਤੇ ਵਿਸ਼ਵਾਸ ਪਾਤਰ ਸੀ। ਉਹ ਸਾਰਾ ਕੰਮ ਇਹ ਕਰਦਾ ਸੀ। ਸਾਨੂੰ ਤਾਂ ਮਤਲਬ ਇੱਕ ਖਾੜਾ ਜਿਵੇਂ ਟੇਢਾ ਹੋ ਗਿਆ, ਸਾਨੂੰ ਤਾਂ ਇੰਨਾ ਘਾਟਾ ਪਿਆ ਇਹਦਾ। ਆਖਰੀ ਟਾਈਮ ਗੱਲ ਮੇਰੀ ਉਸੇ ਰਾਤ ਹੋਈ 9:30 ਵਜੇ। ਮੈਨੂੰ ਕਿਹਾ, ਕਹਿੰਦਾ, ਕੋਚ ਸਾਹਿਬ, ਮੈਂ ਪੈਸੇ ਵੀ ਬੜੇ ਖਰਚ ਕਰ ਦਿੱਤੇ ਨੇ ਸਰਪੰਚੀ ਤੇ, ਤੇ ਫਿਰ ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ।
ਮੈਂ ਇਹਨੂੰ ਫਿਰ ਉਸ ਦਿਨ ਕਿਹਾ ਸੀਗਾ, ਮੈਂ ਕਿਹਾ ਤੂੰ ਛੱਡ ਸਿਆਸਤ, ਤੂੰ ਆਪਦੀ ਪਹਿਲਵਾਨੀ ਕਰ ਲੈ, ਸਿਆਸਤ ਤੇਰੇ ਵੱਸ ਦੀ ਨਹੀਂ, ਸਿਆਸਤ ਤੇਰੇ ਵਰਗੇ ਬੰਦੇ ਦੀ ਨਹੀਂ। ਆਹੀ ਗੱਲ ਹੋਈ ਹੈ। ਕਹਿੰਦਾ ਚੱਲ ਕੋਈ ਨਹੀਂ, ਆਪਾਂ ਕਰਦੇ
ਉਸੇ ਰਾਤ ਤੁਹਾਡੀ ਗੱਲ ਹੋਈ 9:30 ਵਜੇ?
9:30 ਵਜੇ।
11, 11:30 ਡੈਥ ਹੁੰਦੀ ਹੈ।
11:30, 11:45 ਡੈਥ ਹੁੰਦੀ ਹੈ। 9:30 ਵਜੇ ਮੈਨੂੰ ਉਹਨੇ ਫੋਨ ਕੀਤਾ। ਕਹਿੰਦਾ ਜੀ ਮੈਨੂੰ ਮੇਰੇ ਪੈਸੇ ਵੀ ਖਰਚ ਹੋ ਗਏ ਸਰਪੰਚੀ ਤੇ, ਪਰ ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਮੈਂ ਕੀ ਕਰਾਂ? ਮੈਨੂੰ ਮੇਰੇ ਘਰ ਦੇ ਵੀ ਟੋਕਦੇ ਨੇ ਵੀ ਆਪਣਾ ਇੰਨਾ ਖਰਚਾ ਹੋ ਗਿਆ, ਤੂੰ ਛੱਡ ਇਹਨੂੰ। ਤੇ ਮੈਂ ਇਹ ਗੱਲ ਅੱਗੋਂ ਕੀਤੀ, ਮੈਂ ਕਿਹਾ ਤੂੰ ਛੱਡ ਦੇ ਇਹ ਕੰਮ, ਆਪਦੀ ਪ੍ਰੈਕਟਿਸ ਕਰ ਲੈ, ਤੂੰ ਬਣਿਆ ਬਣਾਇਆ ਭਲਵਾਨ ਆ, ਤੂੰ ਜਿੱਥੇ ਮਰਜ਼ੀ ਭਰਤੀ ਹੋ ਜਾ, ਤੈਨੂੰ ਕੀ ਲੋੜ ਹੈ ਸਿਆਸਤ ਦੀ? ਸਿਆਸਤ ਤੇਰੇ ਵਰਗੇ ਬੰਦੇ ਦੇ ਕੰਮ ਦੀ ਹੈ ਵੀ ਨਹੀਂ। ਬਸ ਇੰਨੀ ਗੱਲ ਹੋਈ ਹੈ। ਮੈਨੂੰ ਕਹਿੰਦਾ ਵੀ ਚੱਲ ਕੋਈ ਨਹੀਂ ਜੀ, ਆਪਾਂ ਸਵੇਰੇ ਕਰਦੇ ਹਾਂ ਗੱਲ।
ਬਿਲਕੁਲ ਜੀ, ਕੋਚ ਸਾਹਿਬ ਨਾਲ ਗੱਲ ਉਹਨਾਂ ਦੀ ਇਹੀ ਹੋਈ ਹੈ ਲਾਸਟ ਦਿਨ ਦੀ। ਇੱਕ ਵੱਡੀ ਗੱਲ ਜਿਹੜੀ ਆ ਕੋਚ ਸਾਹਿਬ ਨੇ ਕਹਿ ਦਿੱਤੀ ਹੈਗੀ ਹੈ, ਜਿਹੜੀ ਗੱਲ ਉਹਨਾਂ ਦੇ ਫਾਦਰ ਸਾਹਿਬ ਨੇ ਕੱਲ੍ਹ ਦੇ ਇੰਟਰਵਿਊ ਵਿੱਚ ਕਹੀ ਹੈ ਵੀ ਜਸ਼ਨ ਸਿਆਸਤ ਨੂੰ ਲੈ ਕੇ, ਆਪਦੀ ਸਰਪੰਚੀ ਨੂੰ ਲੈ ਕੇ ਪਰੇਸ਼ਾਨ ਸੀ। ਜੇਕਰ ਕੋਚ ਸਾਹਿਬ ਨੂੰ ਫੋਨ ਆਇਆ 9:30 ਵਜੇ ਦਾ, ਇਹਦਾ ਮਤਲਬ ਇਹ ਨਿਕਲਦਾ ਜਸ਼ਨ ਕਿਤੇ ਨਾ ਕਿਤੇ ਪਰੇਸ਼ਾਨੀ ਦੇ ਵਿੱਚ ਸੀ। ਜਿਹੜੀ ਗੱਲ ਆਪਦੇ ਪਿਓ ਦੇ ਨਾਲ ਸਾਂਝੀ ਕੀਤੀ ਹੈ, ਉਹੀ ਗੱਲ ਆਪਦੇ ਗੁਰੂ ਦੇ ਨਾਲ, ਜਿਸ ਗੁਰੂ ਨੇ ਨੁਕਤੇ ਦੱਸੇ ਕੁਸ਼ਤੀ ਦੇ, ਉਸ ਗੁਰੂ ਦੇ ਨਾਲ ਵੀ ਉਹਨੇ ਜਿਹੜੀ ਜਸ਼ਨ ਨੇ ਆਪਦੀ ਗੱਲ ਸਾਂਝੀ ਕੀਤੀ। ਗੱਲ ਦੇ ਵਿੱਚ ਕੀ ਕਿਹਾ, ਤੁਸੀਂ ਉਹ ਸਾਰਾ ਸੁਣ ਲਿਆ ਹੈਗਾ। ਜਸ਼ਨ ਨੂੰ ਕੋਚ ਸਾਹਿਬ ਨੇ ਇੱਕੋ ਗੱਲ ਕਹੀ, ਰਾਜਨੀਤੀ ਆਪਣੇ ਵੱਸ ਦਾ ਰੋਗ ਨਹੀਂ ਹੈ, ਤੁਸੀਂ ਦੁਬਾਰਾ ਅਖਾੜੇ ਦੇ ਵਿੱਚ ਆ ਜਾਓ। ਹੈ ਕੋਚ ਸਾਹਿਬ ਨੇ ਰਾਜਨੀਤੀ ਤੋਂ ਦੂਰ ਨੇ। ਇੱਥੇ ਰਾਜਨੀਤੀ ਦੀ ਗੱਲ ਨਹੀਂ, ਕਿਉਂਕਿ ਇੱਥੇ ਤਾਂ ਸਾਰੀਆਂ ਪਾਰਟੀਆਂ ਦੇ ਬੱਚੇ ਆ ਕੇ, ਸਾਰੇ ਵਰਗ ਦੇ ਬੱਚੇ ਆ ਕੇ, ਹਿੰਦੂ, ਮੁਸਲਮ, ਸਿੱਖ, ਈਸਾਈ, ਇਹਨਾਂ ਕੋਲ ਤਾਂ ਸਾਰੇ ਹੀ ਆਉਂਦੇ ਆ, ਇਹਨਾਂ ਲਈ ਤਾਂ ਸਾਰੇ ਹੀ ਸਾਂਝੇ ਆ। ਤੇ ਜਿਸ ਕਰਕੇ ਇਹਨਾਂ ਦੀ ਵੀ ਮੰਗ ਜਿਹੜੀ ਹੈਗੀ, ਜਸ਼ਨ ਨਾਲ ਜੇ ਕੁਝ ਹੋਇਆ ਹੈ, ਅਜਿਹਾ ਹੋਇਆ ਤਾਂ ਉਹਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਪਰ ਜਸ਼ਨ ਦੀ ਬਾਵਾ ਦੀ ਗੱਲ ਕਰ ਲੈਂਦੇ ਹੈਗੇ ਆ, ਤਾਂ ਇਹ ਕਹਿੰਦੇ ਕੋਚ ਸਾਹਿਬ ਦਾ ਇਸ ਇੰਟਰਵਿਊ ਦੇ ਵਿੱਚ ਇਹ ਕਹਿਣਾ ਹੈ ਵੀ ਜਸ਼ਨ ਥੱਕਦਾ ਹੀ ਨਹੀਂ ਸੀ, ਉਹਦਾ ਥਕਾਵਟ ਵਾਲਾ ਸਰੀਰ ਬਣਿਆ ਹੀ ਨਹੀਂ ਸੀ। ਅੱਜ ਇਸੇ ਅਖਾੜੇ ਦਾ ਕਰਨ ਕੰਬੋਜ ਮੈਡਲ ਲੈ ਕੇ ਆਇਆ ਹੈਗਾ ਵਰਲਡ ਚੈਂਪੀਅਨਸ਼ਿਪ ਦੇ ਵਿੱਚ। ਜੇ ਜਸ਼ਨ ਹੁੰਦਾ ਤੇ ਇੱਥੇ ਮੈਡਲਾਂ ਦੇ ਢੇਰ। ਦੱਸ ਦਿੱਤਾ ਕਿੰਨੇ ਮੈਡਲ ਆਏ ਹੁਣ ਤੱਕ। ਸਰੀਰ, ਵੀਡੀਓ ਉਹਦੇ, ਜੇ ਤੁਸੀਂ ਇੰਸਟਾ ਤੇ ਜਾਂਦੇ ਹੋ, ਫੇਸਬੁੱਕ ਪੇਜ ਤੇ ਜਾਂਦੇ ਹੋ, ਜਸ਼ਨ ਦੀਆਂ ਕਾਫੀ ਰੀਲਾਂ ਪਈਆਂ ਹੈਗੀਆਂ। ਲਾਸਟ ਮੈਂ ਕੋਚ ਸਾਹਿਬ ਕੁਝ ਕਹਿਣਾ ਚਾਹੁੰਦੇ?
ਰਾਜਨੀਤੀ ਦੀ ਤੁਸੀਂ ਗੱਲ ਕੀਤੀ ਹੈ, ਮੈਂ ਰਾਜਨੀਤੀ ਦੀ ਗੱਲ ਕਰਦਾ ਵੀ ਇਹ ਅਖਾੜਾ ਤਾਂ ਸਭ ਦਾ ਸਾਂਝਾ ਹੈ ਇਹ। ਰਾਜਨੀਤੀ, ਮੈਂ ਫਿਰ ਕਹਿਣਾ ਵੀ ਮੁੰਡਾ ਜਾਂ ਤਾਂ ਮਾਂ ਪਿਓ ਦਾ ਮਰ ਗਿਆ ਜਾਂ ਸਾਡਾ ਪੁੱਤਰ ਮਰ ਗਿਆ, ਸਾਡਾ ਤਾਂ ਆਗਿਆਕਾਰੀ ਪੁੱਤਰ ਮਰ ਗਿਆ ਜਾਂ ਮਾਂ ਪਿਓ ਦਾ ਮਰ ਗਿਆ, ਪਰ ਲਾਸ਼ ਤੇ ਸਿਆਸਤ ਨਾ ਕਰੋ ਉਹਦੀ ਲਾਸ਼ ਤੇ। ਕੋਈ ਨਾ ਕੋਈ ਇੱਥੇ ਰੋਜ਼ ਹੀ ਆ ਜਾਂਦਾ ਕਿ ਅੱਜ ਬੱਚਿਆਂ ਨੂੰ ਲੈ ਜਾਓ, ਭਲਵਾਨਾਂ ਨੂੰ ਲੈ ਜਾਓ, ਅੱਜ ਆਪਾਂ ਉੱਥੇ ਜਾਣਾ, ਉੱਥੇ ਜਾਣਾ ਹੈ। ਇਹ ਸਾਰੇ ਬੱਚੇ ਬਾਹਰਲੇ ਪਿੰਡਾਂ ਤੋਂ ਆਏ ਨੇ ਪ੍ਰੈਕਟਿਸ ਕਰਨ ਵਾਸਤੇ ਇੱਥੇ। ਇਹ ਧਰਨਿਆਂ ਤੇ ਜਾਣ ਵਾਸਤੇ ਨਹੀਂ ਹੈਗੇ ਇਹ। ਜੇ ਕੱਲ੍ਹ ਨੂੰ ਇਹਨਾਂ ਦਾ ਫਿਊਚਰ ਖਰਾਬ ਕਰਨਾ, ਫਿਰ ਅਸੀਂ ਧਰਨਿਆਂ ਤੇ ਲੈ ਕੇ ਜਾਈਏ? ਵੀ ਮੈਂ ਉਹ ਕਹਿਣਾ ਵੀ ਮੁੰਡਾ ਮਾਂ ਪਿਓ ਦਾ ਮਰ ਗਿਆ ਜਾਂ ਸਾਡਾ ਮਰ ਗਿਆ, ਦੁੱਖ ਸਾਨੂੰ ਹੈ। ਜਿਹੜੇ ਕਦੇ ਅਖਾੜੇ 'ਚ ਵੜੇ ਵੀ ਨਹੀਂ, ਜਿਨ੍ਹਾਂ ਦਾ ਕੋਈ ਲੈਣ ਦੇਣ ਨਹੀਂ ਅਖਾੜੇ 'ਚ, ਉਹ ਇਹਦੀ ਲਾਸ਼ ਤੇ ਰੋਟੀਆਂ ਸੇਕਣ ਲੱਗੇ ਹੋਏ ਨੇ। ਹਰਮਿੰਦਰ ਆਂਵਲਾ ਜੀ ਨੇ ਬਣਾਇਆ, ਸੈਂਟਰ ਬਣਾ ਕੇ ਦਿੱਤਾ, ਉਹਨਾਂ ਦੀ ਕੋਈ ਪੋਸਟ ਵੇਖੀ ਹੈ ਕਿਸੇ ਦੇ ਖਿਲਾਫ ਜਾਂ ਕਦੇ ਕਿਸੇ, ਜਾਂ ਸਾਡੀ ਕੋਈ ਪੋਸਟ ਵੇਖੀ ਕਿਸੇ ਦੇ ਖਿਲਾਫ? ਮਤਲਬ ਇਹ ਕੰਮ ਬੰਦ ਹੋਣਾ ਚਾਹੀਦਾ, ਲਾਸ਼ ਤੇ ਨਹੀਂ ਸਿਆਸਤ ਕਰਨੀ।
ਬਿਲਕੁਲ ਜੀ, ਲਾਸ਼ ਤੇ ਸਿਆਸਤ ਨਾ ਕੀਤੀ ਜਾਵੇ, ਪਰ ਇਨਸਾਫ, ਇਨਸਾਫ ਉਸ ਪਰਿਵਾਰ ਨੂੰ, ਉਸ ਜਸ਼ਨ ਬਾਵਾ ਨੂੰ, ਜਿਹੜਾ ਅੱਜ ਮਰਹੂਮ ਹੋ ਗਿਆ। ਇਸ ਅਖਾੜੇ ਦੀ ਸ਼ਾਨ ਸੀ ਜਸ਼ਨ ਬਾਵਾ। ਜਸ਼ਨ ਬਾਵਾ ਦੇ ਅੱਜ ਯਾਰ ਦੋਸਤ ਦੁਬਾਰਾ ਅਖਾੜੇ ਜ਼ਰੂਰ ਵਾਪਸ ਪਰਤੇ ਆ, ਪਰ ਮਨ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦੇ ਗੱਲ ਵੀ ਜ਼ਰੂਰ ਹੈ ਕਿ ਜਸ਼ਨ ਅੱਜ ਨਾਲ ਹੁੰਦਾ ਤਾਂ ਗੱਲ ਹੋਰ ਹੁੰਦੀ। 23 ਤੱਕ ਜਿਹੜਾ ਜਸ਼ਨ ਇੱਥੇ ਖੇਡਿਆ, 24 ਦੇ ਸਰ ਨੇ ਵੀ ਦੱਸ ਦਿੱਤਾ, ਗੇਮ ਛੱਡ ਚੁੱਕਿਆ, 1.5 ਸਾਲ ਹੋ ਗਿਆ ਸੀ, 1.5 ਸਾਲ ਗੇਮ ਛੱਡ ਗਿਆ। ਚੈਂਪੀਅਨਸ਼ਿਪ ਹੋਈ, ਕੋਈ ਖਿਡਾਰੀ ਨਹੀਂ ਸੀ ਖਿਡਾਉਣ ਦੇ ਲਈ, ਜਸ਼ਨ ਨੂੰ ਖਿਡਾ ਦਿੱਤਾ ਗਿਆ, ਫਿਰ ਵੀ ਮੈਡਲ ਕਿਹੜਾ ਗੋਲਡ ਲੈ ਕੇ ਆਇਆ, ਸਟੇਟ ਖੇਡ ਗਿਆ। ਜਸ਼ਨ ਦੇ ਕਾਫੀ ਮੈਡਲ ਨੇ, ਕਾਫੀ ਉਹਦੀਆਂ ਰੀਲਾਂ ਜਿਹੜੀਆਂ ਇੰਸਟਾਗ੍ਰਾਮ ਤੇ ਪਈਆਂ ਹੈਗੀਆਂ, ਪੂਰਾ ਜੁੱਸੇ ਵਾਲਾ ਜਵਾਨ ਸੀ। ਪਰ ਜਸ਼ਨ ਦੇ ਜਾਣ ਕਰਕੇ ਇਸ ਅਖਾੜੇ ਨੂੰ ਵੀ ਘਾਟਾ ਪਿਆ। ਕੋਚ ਸਾਹਿਬ ਕਹਿੰਦੇ ਬੱਚਾ ਤਾਂ ਸਾਡਾ ਮਰਿਆ ਜਾਂ ਮਾਪਿਆਂ ਦਾ ਮਰਿਆ, ਪਰ ਉਸ ਦੀ ਲਾਸ਼ ਤੇ ਕੋਈ ਸਿਆਸਤ ਨਾ ਕਰੇ ਤੇ ਜੇ ਇਨਸਾਫ ਦਿਵਾਉਣਾ ਤਾਂ ਬੱਚੇ ਨੂੰ ਜ਼ਰੂਰ ਲੋਕ ਅੱਗੇ ਆ ਜ਼ਰੂਰ ਆਉਣ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।